ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਵਾਕ ਹੈ ਜੀ, ਸਾ ਸੇਵਾ ਕੀਤੀ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੋ ਇਸੇ ਤਹਿਤ ਹੀ ਅੱਜ ਇਸ ਨਗਰ ਦੇ ਵਿੱਚ ਪਿੰਡ ਗਾਲਿਬ ਰਣ ਸਿੰਘ ਦੇ ਵਿੱਚ ਜੀ ਐਚ ਈ ਅਕੈਡਮੀ ਤੋਂ ਟੀਮ ਹੈ ਜਿਹੜੀ ਪਹੁੰਚੀ ਹੈ। ਸੋ ਹਰੇਕ ਸਾਲ ਹੀ ਇਹ ਜਿਹੜੀ ਜੀ ਐਚ ਈ ਅਕੈਡਮੀ ਹੈ ਉਹ ਬੱਚਿਆਂ ਦੇ ਇੱਕ ਧਾਰਮਿਕ ਪ੍ਰੀਖਿਆ ਕਰਵਾਉਂਦੀ ਹੈ, ਮੇਰੀ ਸਿੱਖ ਮੇਰੀ ਸਿੱਖੀ ਮੇਰੀ ਪਹਿਚਾਣ।
G H G academy ਦਾ ਇਹ ਉਪਰਾਲਾ ਸਾਨੂੰ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਇਹਦੇ ਨਾਲ ਬੱਚੇ ਬਹੁਤ ਜ਼ਿਆਦਾ ਗੁਰ ਇਤਿਹਾਸ ਨਾਲ ਜੁੜਦੇ ਹਨ। ਇਹ ਉਪਰਾਲਾ ਵੱਖ ਵੱਖ ਪਿੰਡਾਂ ਵਿੱਚ ਵੀ ਹੋਣਾ ਚਾਹੀਦਾ ਹੈ, ਤਾਂ ਜੋ ਬੱਚਿਆਂ ਨੂੰ ਸਿੱਖੀ ਗੁਰਸਿੱਖੀ ਜੀਵਨ ਬਾਰੇ ਪਤਾ ਲੱਗੇ।
ਸੁਣ ਲਓ ਗੁਰੂ ਨਾਨਕ ਦੀ ਬਾਣੀ, ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ ਪੜ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਨਾਹ ਹੀ ਭਰਦੇ ਐ। ਹੋ ਗ੍ਰੰਥ ਬਣਾਇਆ ਜਿਸਨੇ, ਔਕੜ ਪਾਪ ਕਣੇ ਤੋਂ ਵਿਸਣੇ, ਲੱਗ ਜੇ ਸੁਰਤ ਘੜੀ ਵਿੱਚ ਵਿਸਣੇ, ਪਰਖ ਚ ਲੋੜ ਵਿਚਾਰਾਂ ਦੀ, ਸਿਫਤ ਖੜੋਤੇ ਕਰਦੇ ਸੇਵਕ ਦਸੇ ਅਵਤਾਰਾਂ ਦੀ।